ਆਪਾਂ ਅੱਜ ਕਮਾਲਪੁਰ ਅਫਗਾਨਾ ਖੜੇ ਆ ਔਰ ਇਹ ਜਿਹੜੀ ਤੁਸੀਂ ਨਾਲਾ ਦੇਖ ਰਹੇ ਹੋ, ਇੱਥੇ ਅੱਜ ਫੋਕਲੇਨ ਮਸ਼ੀਨ ਲੱਗੀ ਆ, ਇਹਨੂੰ ਕਿਰਨ ਨਾਲਾ ਕਹਿੰਦੇ ਆ। ਔਰ ਇਹ ਕਿਰਨ ਨਾਲਾ ਦੀਨਾਨਗਰ ਦਾ ਇੱਕ ਪਿੰਡ ਆ ਸਲੇਮਪੁਰ, ਉੱਥੋਂ ਚੱਲਦਾ ਤੇ ਇਹ ਫੇਰ ਜ਼ਿਗ ਜ਼ੈਗ ਸੱਪ ਵਾਂਗੂ ਹੁੰਦਾ, ਇਹ ਅਜਨਾਲਾ ਜਾ ਕੇ ਤੇ ਸੱਕੀ ਨਾਲਾ ਬਣਦਾ। ਔਰ ਇਹ ਨਾਲੇ ਦੀ ਪਿਛਲੇ ਕਈ ਸਾਲਾਂ ਤੋਂ ਤੁਸੀਂ ਸੁਣ ਹੀ ਲਿਆ, ਇੱਥੋਂ ਦੀ ਵਸੋਂ, ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਇੱਥੋਂ ਦੇ ਜਿਹੜੇ ਪਤਵੰਤੇ ਨੇ, ਉਹ ਲਗਾਤਾਰ ਦੱਸ ਰਹੇ ਨੇ ਕਿ ਪੱਚੀ ਪੱਚੀ ਸਾਲ, ਤੀਹ ਤੀਹ ਸਾਲ ਹੋ ਗਏ, ਇਸ ਨਾਲੇ ਦੀ ਸਾਰ ਕਿਸੇ ਨੇ ਨਹੀਂ ਲਈ। ਕਈ ਸਰਕਾਰਾਂ ਲੰਘ ਗਈਆਂ, ਕਈ ਆ ਗਈਆਂ, ਪਰ ਇਹ ਨਾਲਾ ਉਸੇ ਤਰ੍ਹਾਂ ਉਸੇ ਤਰ੍ਹਾਂ ਰਿਹਾ। ਇੰਨੀ ਜੜੀ ਬੂਟੀ, ਇੰਨਾ ਨਾਲਾ ਚੋਕ ਹੋ ਗਿਆ। ਨਤੀਜੇ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ, ਦੋਨੋਂ ਪਾਸੇ ਲੋਕਾਂ ਦੀਆਂ ਜ਼ਮੀਨਾਂ ਨੇ ਔਰ ਇਹ ਨਾਲਾ ਸਾਫ਼ ਨਾ ਹੋਣ ਕਰਕੇ ਪਾਣੀ ਭਰ ਜਾਂਦਾ ਸੀ ਔਰ ਦੋ ਦੋ ਤਿੰਨ ਤਿੰਨ ਫੁੱਟ, ਸਾਹਿਬ ਪਰਮਜੀਤ ਸਿੰਘ ਜੀ, ਚਾਰ ਚਾਰ ਫੁੱਟ ਉੱਪਰ ਆ ਜਾਂਦਾ ਸੀਗਾ।
ਚਾਰ ਚਾਰ ਫੁੱਟ।
ਨਤੀਜੇ ਦੇ ਤੌਰ ਦੇ ਉੱਪਰ ਪਾਣੀ ਫਸਲਾਂ ਦੇ ਵਿੱਚ ਪੈ ਜਾਂਦਾ ਸੀਗਾ ਤੇ ਤਕਰੀਬਨ ਇੱਕ ਫਸਲ ਜਿਹੜੀ ਆ ਉਹ ਖਰਾਬ ਹੋ ਜਾਂਦੀ ਸੀ, ਬਰਬਾਦ ਹੋ ਜਾਂਦੀ ਸੀ।
ਬਰਬਾਦ।
ਔਰ ਤੇਈ ਤੇਈ ਸਾਲ ਦੇ ਵਿੱਚ ਜਦੋਂ ਪਿੱਛੇ ਬਰਸਾਤ ਬਹੁਤ ਤੇਜ਼ ਹੋਈ ਆ, ਈਵਨ ਲੋਕਾਂ ਦੀਆਂ ਜਿਹੜੀਆਂ ਝੋਨੇ ਦੀਆਂ ਪਨੀਰੀਆਂ ਸੀਗੀਆਂ, ਉਹ ਵੀ ਖਤਮ ਹੋ ਗਈਆਂ ਸੀਗੀਆਂ।
ਉਹ ਵੀ ਖਤਮ ਹੋ
ਕਿ ਵਰਿੰਦਰ ਗੋਇਲ ਜੀ ਜਿਹੜੇ ਸਾਡੇ ਮੰਤਰੀ ਨੇ, ਉਹ ਗੁਰਦਾਸਪੁਰ ਆਏ ਸੀਗੇ ਔਰ ਉਹਨਾਂ ਦੇ ਅੱਗੇ ਆਪਾਂ ਇਹ ਮੰਗ ਰੱਖੀ ਸੀਗੀ ਕਿ ਸਾਡੇ ਦੋ ਨਾਲੇ ਨੇ, ਇੱਕ ਤੇ ਕਿਰਨ ਨਾਲਾ ਵਾ ਤੇ ਦੂਜਾ ਜਿਹੜੀ ਸਾਡੀ ਆਲੇਚੱਕ ਡਰੇਨ ਆ, ਇਹਨਾਂ ਦੀ ਸਫਾਈ ਜ਼ਰੂਰ ਕਰਾਈ ਜਾਵੇ, ਫੋਕਲੇਨ ਮਸ਼ੀਨਾਂ ਜਿਹੜੀਆਂ ਨੇ ਭੇਜੀਆਂ ਜਾਣ। ਔਰ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਆਪਣੀਆਂ ਮਸ਼ੀਨਾਂ ਖਰੀਦੀਆਂ ਨੇ ਔਰ ਮਸ਼ੀਨਾਂ ਖਰੀਦ ਕੇ ਇਹ ਕੰਮ ਜਿਹੜਾ ਸ਼ੁਰੂ ਕਰ ਰਿਹਾ। ਇਹ ਜਿਹੜਾ ਕਿਰਨ ਨਾਲਾ ਵਾ, ਇਹਦੀ ਜਿਹੜੀ ਸਫਾਈ ਆ, ਇਹ ਤਕਰੀਬਨ ਅਠਾਹਠ ਅਮ, ਦੇ ਕਰੀਬ ਪਿੰਡ ਨੇ ਜਿਨ੍ਹਾਂ ਵਿੱਚ ਫੋਕਲੇਨ ਚੱਲੂਗੀ ਔਰ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਪੱਚੀ ਤੋਂ ਤੇਈ ਪਿੰਡ ਨੇ ਆ, ਕਮਾਲਪੁਰਾ, ਹਰਦੋ ਛੰਨੀ ਆ, ਮੁਕੰਦਪੁਰਾ, ਹਾਂਜੀ, ਪੋਪਰ ਆ, ਸੈਦਾ ਵਾ, ਉਸ ਤੋਂ ਬਾਅਦ ਆ, ਬਲੱਗੜ ਆ, ਅਲੂਣਾ ਵਾ। ਸੋ ਇਦਾਂ ਕਰਦੇ ਹੋਏ ਇਹ ਤਕਰੀਬਨ ਪੱਚੀ ਛੱਬੀ ਪਿੰਡਾਂ ਦੇ ਵਿੱਚ ਇਹਦੀ ਸਫਾਈ ਹੋਏਗੀ ਔਰ ਤਕਰੀਬਨ ਇਹਦੀ ਜਿਹੜੀ ਕਿਲੋਮੀਟਰ ਵੀ ਪੱਚੀ ਦੇ ਕਰੀਬ ਪੱਚੀ ਕਿਲੋਮੀਟਰ ਦੇ ਬਣਨਗੇ ਔਰ ਪਚਵੰਜਾ ਲੱਖ ਰੁਪਈਆ ਇਹਦੇ ਤੇ ਖਰਚ ਆਊਗਾ ਔਰ ਉਹਦੇ ਨਾਲ ਇੱਕ ਹੋਊਗਾ
ਜਿੰਦਾਬਾਦ।
ਇਹਦੇ ਨਾਲ।
ਸੋ ਇਹ ਸਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ, ਜਿਨ੍ਹਾਂ ਦੀ ਕੋਸ਼ਿਸ਼ਾਂ ਸਦਕਾ ਕਿਰਨ ਨਾਲਾ, ਜਿਸ ਨੂੰ ਸ਼ੱਕੀ ਨਾਲਾ ਵੀ ਕਿਹਾ ਜਾਂਦਾ ਹੈ, ਅਤੇ ਆਲੇਚੱਕ ਡਰੇਨ ਦੀ ਸਫਾਈ ਦਾ ਕੰਮ ਅੱਜ ਸ਼ੁਰੂ ਕਰਵਾ ਦਿੱਤਾ ਗਿਆ। ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਮੁੱਖ ਮੰਤਰੀ ਪੰਜਾਬ ਅਤੇ ਜਲ ਸਰੋਤ ਮੰਤਰੀ ਨਾਲ ਮੁਲਾਕਾਤ ਕਰਕੇ ਕਿਰਨ ਨਾਲੇ ਦੀ ਸਫਾਈ ਲਈ ਪਚਵੰਜਾ ਲੱਖ ਰੁਪਏ ਅਤੇ ਆਲੇਚੱਕ ਡਰੇਨ ਲਈ ਵੀਹ ਲੱਖ ਰੁਪਏ ਮਨਜ਼ੂਰ ਕਰਵਾ ਕੇ ਕੰਮ ਦੀ ਸ਼ੁਰੂਆਤ ਕਰ ਦਿੱਤੀ ਹੈ। ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਦੱਸਿਆ ਕਿ ਉਹਨਾਂ ਨੇ ਕਿਰਨ ਨਾਲੇ ਅਤੇ ਆਲੇਚੱਕ ਡਰੇਨ ਦੀ ਸਫਾਈ ਦਾ ਮੁੱਦਾ ਪੰਜਾਬ ਸਰਕਾਰ ਕੋਲ ਚੁੱਕਿਆ ਸੀ ਅਤੇ ਉਹਨਾਂ ਦੀ ਲਗਾਤਾਰ ਪੈਰਵੀ ਸਦਕਾ ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਅਤੇ ਛੱਬੀ ਦੇ ਮਾਨਸੂਨ ਤੋਂ ਪਹਿਲਾਂ ਇਸ ਨਾਲੇ ਨੂੰ ਸਾਫ਼ ਕਰਵਾਉਣ ਲਈ ਪਚਵੰਜਾ ਲੱਖ ਰੁਪਏ ਜਾਰੀ ਕੀਤੇ ਗਏ ਨੇ। ਉਹਨਾਂ ਕਿਹਾ ਕਿ ਅੱਜ ਪਿੰਡ ਕਮਾਲਪੁਰ ਦੇ ਨਜ਼ਦੀਕ ਕਿਰਨ ਨਾਲੇ ਦੀ ਸਫਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ, ਜੋ ਬਰਸਾਤੀ ਜ਼ਮੀਨ ਸ਼ੁਰੂ ਤੋਂ ਪਹਿਲਾਂ ਮੁਕੰਮਲ ਕਰ ਲਿਆ ਜਾਵੇਗਾ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਦੀਨਾਨਗਰ।
ਤੁਹਾਡਾ ਜੀ ਦੱਸ ਦਿਓ ਅੱਜ ਦੇ ਬਾਰੇ।
ਮੇਰਾ ਨਾਮ ਰੇਖਾ ਸ਼ਰਮਾ ਔਰ ਮੈਂ ਬਹਿਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਨਮਸਕਾਰ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ। ਤੇ ਬਹਿਲ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਡੇ ਪਿੰਡ ਦੇ ਵਿੱਚ। ਸਾਡੇ ਸਰਪੰਚ ਸਾਹਿਬ ਵੀ ਸਾਰੇ ਕੰਮ ਵਧੀਆ ਕਰ ਰਹੇ ਨੇ। ਜਦੋਂ ਦੇ ਆਪਾਂ ਮੈਨੂੰ ਤੀਹ ਪੈਂਤੀ ਸਾਲ ਹੋ ਗਏ ਆਏ ਦੇ ਇੱਥੇ, ਵਿਆਹ ਸ਼ਾਦੀ ਹੋਏ ਦੇ, ਅੱਜ ਤੱਕ ਕਦੀ ਨਹੀਂ ਦੇਖਿਆ ਕੋਈ ਨੂੰ ਆਪਣੇ ਕਰਨ ਕਿਰਨ ਦੀ ਕੋਈ ਸਫਾਈ ਹੁੰਦੀ ਜਾਂ ਕੋਈ ਇਹੋ ਜਿਹਾ ਸੁਧਾਰ ਹੁੰਦਾ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਲੋਕ ਦੁਨੀਆ ਵੀ, ਪਿੰਡ ਦੇ ਸਾਰੇ ਲੋਕ ਖੁਸ਼ ਨੇ ਇਸ ਗੱਲ ਤੇ। ਅੱਗੇ ਤੋਂ ਵਧੀਆ ਤੋਂ ਵਧੀਆ ਕੰਮ ਹੋਣ ਤੇ ਆਪਾਂ ਬਹਿਲ
ਮੈਂ ਪਰਮਜੀਤ ਸਿੰਘ, ਸਾਬਕਾ ਸਰਪੰਚ ਪਿੰਡ ਹਸਨਪੁਰ, ਇੱਥੇ ਕਿਰਨ ਨਾਲੇ ਤੇ ਪਹੁੰਚੇ ਕਮਾਲਪੁਰ। ਅਸੀਂ ਤੇ ਬਹਿਲ ਸਾਹਿਬ ਦਾ ਤੇ ਸਰਕਾਰ ਦਾ ਕੋਟ-ਕੋਟ ਧੰਨਵਾਦ ਕਰਨੇ ਵੀ ਜਿਹਨੇ ਤੀਹ ਸਾਲ ਬਾਅਦ ਇਸ ਇਲਾਕੇ ਦੀ ਸਾਰ ਦੀ ਸੁਣੀ ਲਈ ਆ ਤੇ ਲੋਕਾਂ ਦੀ ਫਸਲ ਮਰਨ ਤੋਂ ਬਚ ਜੇਗੀ, ਤੇ ਬਹੁਤ ਬਹੁਤ ਇਹ ਤੇ ਮਿਹਰਬਾਨੀ ਆ, ਹੋਰ ਇਹ ਤੋਂ ਵੱਧ ਕੀ ਸ਼ੁਕਰਾਨਾ ਹੋ ਸਕਦਾ ਇਹਨਾਂ ਦਾ। ਅਸੀਂ ਤੇ ਬੜੇ ਖੁਸ਼ ਆ ਜੀ, ਇਲਾਕਾ ਵੀ ਬੜਾ ਖੁਸ਼ ਆ, ਬੀਬੀਆਂ ਤੱਕ ਵੇਖਣ ਆਈਆਂ ਨੇ ਵੀ ਲੋਕਾਂ ਦੀ ਫਸਲ ਬਚ ਜੇਗੀ। ਤੇ ਜੇ ਇੱਦਾਂ ਸਫਾਈ ਹੋ ਗਈ ਤੇ ਬਚ ਹੀ ਜਾਣੀ, ਮਹਾਰਾਜ ਮਿਹਰ ਕਰ ਦੇਣੀ ਆ। ਇੱਕ ਮੈਂ ਹੋਰ ਬੇਨਤੀ ਕਰਦਾ, ਜੇ ਸਰਕਾਰਾਂ ਇਦਾਂ ਕਰਦੀਆਂ ਤੇ ਗਾਂਹ ਵੀ ਬਾਂਹ ਫੜ ਕੇ ਵੋਟਾਂ ਵੀ ਪਾ ਦਿਓ ਕਿਤੇ, ਅਗਲੀ ਵਾਰੀ ਨਾ ਕਰਿਓ। ਜੇ ਫਾਇਦੇ ਲਈ ਜਾਓ ਤੇ ਫਿਰ ਵੋਟਾਂ ਬਾਰੇ ਆਖੇ ਅਸੀਂ ਨਹੀਂ ਇਹ ਕੰਮ ਕਰੀਏ, ਇਹ ਵੀ ਕੰਮ ਕਰਿਓ ਤੁਸੀਂ। ਜਿੰਦਾਬਾਦ ਬਹਿਲ ਸਾਹਿਬ, ਜਿੰਦਾਬਾਦ।